ਸਤਿ ਸ਼੍ਰੀ ਅਕਾਲ ਜੀ, Learn Punjabi channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਸਬਜ਼ੀਆਂ ਦੇ ਨਾਮ। ਸੱਸਾ, ਬੱਬਾ, ਜੱਜੇ ਪੈਰ 'ਚ ਬਿੰਦੀ, ਜੱਜੇ ਨੂੰ ਬਿਹਾਰੀ, ਐੜੀ ਕੰਨਾ, ਸਬਜ਼ੀਆਂ। ਦੱਦੇ ਲਾਵਾਂ ਦੇ, ਨੰਨੇ ਕੰਨਾ, ਉੱਤੇ ਬਿੰਦੀ ਨਾ। ਮੰਮਾ, ਟੈਂਕਾ, ਰਾਰਾ, ਮਟਰ। ਗੱਗੇ ਕੰਨਾ, ਜੱਜਾ, ਰਾਰਾ, ਗਾਜਰ। ਸੱਸੇ ਨੂੰ ਸਿਹਾਰੀ, ਪੈਰ 'ਚ ਬਿੰਦੀ, ਮੰਮਾ, ਲੱਲੇ ਕੰਨਾ, ਸ਼ਿਮਲਾ। ਮੰਮੇ ਨੂੰ ਸਿਹਾਰੀ, ਰਾਰਾ, ਚੀਚਾ, ਮਿਰਚ, ਸ਼ਿਮਲਾ ਮਿਰਚ। ਅਤੇ ਮੇਰੇ ਕੋਲ ਸਪੇਸ ਨਹੀਂ ਸੀ ਜੀ, ਇਹਦੇ ਨਾਲ ਹੀ ਲਿਖਿਆ ਜਾਣਾ ਸੀ, ਮੈਂ ਇਸ ਕਰਕੇ ਇੱਥੇ ਲਿਖ ਰਹੀ ਹਾਂ ਜੀ। ਇਹ ਜੀ ਗੱਗੇ ਨੂੰ ਹੋੜਾ, ਭੱਬੇ ਨੂੰ ਬਿਹਾਰੀ, ਗੋਭੀ। ਇਹ ਜੀ ਪੱਪੇ ਨੂੰ ਸਿਹਾਰੀ, ਐੜੀ ਕੰਨਾ, ਜੱਜੇ ਪੈਰ 'ਚ ਬਿੰਦੀ, ਪਿਆਜ਼। ਅੱਗੇ ਹੈ ਜੀ ਆਲੂ, ਐੜੀ ਕੰਨਾ, ਲੱਲੇ ਨੂੰ ਦੁਲੈਂਕੜ, ਆਲੂ। ਅੱਗੇ ਹੈ ਜੀ ਟਮਾਟਰ, ਟੈਂਕਾ, ਮੰਮੇ ਨੂੰ ਕੰਨਾ, ਟੈਂਕਾ, ਰਾਰਾ, ਟਮਾਟਰ। ਭਿੰਡੀ, ਭੱਬੇ ਨੂੰ ਸਿਹਾਰੀ ਜੀ। ਭੱਬਾ ਇਹਦਾ ਵਿੱਚੋਂ ਖਾਲੀ ਰੱਖਣਾ ਹੈ, ਤੱਤਾ ਨਹੀਂ ਬਣਾਉਣਾ ਇਹਦਾ। ਉੱਤੇ ਟਿੱਪੀ, ਡੱਡੇ ਨੂੰ ਬਿਹਾਰੀ, ਭਿੰਡੀ।
ਇਹਨੂੰ ਕਹਿੰਦੇ ਆ ਜੀ ਤੱਤਾ। ਤੱਤੇ ਹੋੜਾ, ਰਾਰੇ ਨੂੰ ਬਿਹਾਰੀ, ਤੋਰੀ। ਮਾਤਰਾ ਤੇ ਤੁਹਾਨੂੰ ਮੈਂ ਸਾਰੀਆਂ ਸਿਖਾਈਆਂ ਹੀ ਹੋਈਆਂ ਨੇ ਜੀ। ਇਹ ਮਾਤਰਾ ਲੱਗਦੀਆਂ ਨੇ, ਤਾਂ ਹੀ ਮੈਂ ਕਹਿੰਦੀ ਸੀ ਜਿਸ ਨੂੰ ਊੜਾ ਐੜਾ ਤੇ ਮਾਤਰਾ ਆ ਗਈਆਂ, ਉਸ ਨੂੰ ਸਾਰਾ ਕੁਝ ਆ ਜਾਏਗਾ ਜੀ। ਸ਼ਲਗਮ। ਸੱਸੇ ਪੈਚ ਬਿੰਦੀ, ਲੱਲਾ ਸ਼ਲ, ਗਮ, ਗੱਗਾ ਮੰਮਾ, ਸ਼ਲਗਮ। ਠੀਕ ਹੈ ਜੀ, ਇਹ ਸੀ ਸਬਜ਼ੀਆਂ ਦੇ ਨਾਂ। ਮੰਮਾ ਟੈਂਕਾ ਰਾਰਾ ਮਟਰ, ਗੱਗੇ ਕੰਨਾ ਜੱਜਾ ਰਾਰਾ ਗਾਜਰ, ਸੱਸੇ ਨੂੰ ਸਿਹਾਰੀ, ਸੱਸੇ ਪੈਚ ਬਿੰਦੀ, ਮੰਮਾ ਲੱਲੇ ਕੰਨਾ ਸ਼ਿਮਲਾ, ਮੰਮੇ ਨੂੰ ਸਿਹਾਰੀ, ਰਾਰਾ ਚੱਚਾ ਮਿਰਚ, ਗੱਗੇ ਹੋੜਾ, ਭੱਬੇ ਨੂੰ ਬਿਹਾਰੀ ਗੋਭੀ, ਪੱਪੇ ਨੂੰ ਸਿਹਾਰੀ, ਐੜੇ ਕੰਨਾ ਜੱਜੇ ਪੈਚ ਬਿੰਦੀ ਪਿਆਜ਼, ਐੜੇ ਕੰਨਾ ਲੱਲੇ ਨੂੰ ਦੁਲੈਂਕੜ ਆਲੂ, ਟੈਂਕਾ ਮੰਮੇ ਕੰਨਾ ਟੈਂਕਾ ਰਾਰਾ ਟਮਾਟਰ, ਭੱਬੇ ਸਿਹਾਰੀ ਉੱਤੇ ਟਿੱਪੀ, ਢੱਡੇ ਨੂੰ ਬਿਹਾਰੀ ਭਿੰਡੀ, ਤੱਤੇ ਨੂੰ ਹੋੜਾ, ਰਾਰੇ ਨੂੰ ਬਿਹਾਰੀ ਤੋਰੀ, ਸੱਸੇ ਪੈਚ ਬਿੰਦੀ, ਲੱਲਾ ਸ਼ਲ, ਗੱਗਾ ਮੰਮਾ ਗਮ, ਸ਼ਲਗਮ। ਹੈ ਜੀ ਸਬਜ਼ੀਆਂ ਦੇ ਨਾਂ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸਭ ਨੂੰ ਇਹ ਚੀਜ਼ਾਂ ਆ ਸਕਣ, ਬੱਚਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ।